ਸਾਰੇ ਐਮਐਲਏ ਦੀਆਂ ਪੈਨਸ਼ਨਾਂ, 6-6 ਪੈਨਸ਼ਨਾਂ ਕਈ ਲੈਂਦੇ ਸੀ, 6 ਪੈਨਸ਼ਨਾਂ। ਜਦੋਂ ਐਮਐਲਏ ਬਣ ਜੇ ਨਾ ਇੱਕ ਪਹਿਲੀ ਵਾਰ, 75,000 ਰੁਪਈਆ ਉਹਦੀ, ਮਤਲਬ ਪਹਿਲਾਂ ਤਾਂ ਤਨਖਾਹ ਹੈ ਉਹਦੀ, ਜੇ ਉਹ ਇੱਕ ਵਾਰ ਬਣ ਕੇ ਦੁਬਾਰਾ ਨਹੀਂ ਬਣਿਆ, 75,000 ਰੁਪਈਆ ਉਹਦੀ ਪੈਨਸ਼ਨ ਹੈ ਸਾਰੀ ਉਮਰ ਦੀ। ਜੇ ਉਹ ਦੋ ਵਾਰੀ ਐਮਐਲਏ ਬਣ ਗਿਆ, ਫਿਰ ਉਹਦੀ ਤਨਖਾਹ ਮਿਲੀ ਜਾਊਗੀ। ਫਰਜ਼ ਕਰ ਲਓ ਉਹ ਪੰਜ ਵਾਰੀ ਐਮਐਲਏ ਬਣ ਗਿਆ ਤੇ ਛੇਵੀਂ ਵਾਰੀ ਜਾਂ ਹਾਰ ਗਿਆ ਜਾਂ ਉਹਦੀ ਪਾਰਟੀ ਨੇ ਟਿਕਟ ਨਹੀਂ ਦਿੱਤੀ, ਤਾਂ ਪਤਾ ਉਹਨੂੰ ਕਿੰਨੇ ਪੈਸੇ ਮਿਲਦੇ ਪੰਜ ਵਾਰ ਵਾਲੇ ਨੂੰ? 2.75 ਲੱਖ। ਬਾਦਲ ਸਾਹਿਬ 8 ਵਾਰੀ ਜਿੱਤੇ, ਐਤਕੀ ਹਾਰ ਗਏ। ਤੁਹਾਨੂੰ ਪਤਾ ਉਹਨਾਂ ਦੀ ਪੈਨਸ਼ਨ ਕਿੰਨੀ ਬਣਦੀ ਹੈ? 4.75 ਲੱਖ। ਕਈਆਂ ਨੂੰ ਤਾਂ ਹਾਰ ਕੇ ਫਾਇਦਾ ਸੀ ਵੀ ਵੱਧ ਮਿਲਣਗੇ। 4.75 ਲੱਖ ਪੈਨਸ਼ਨ ਯਾਰ, ਹਰ ਵਾਰ ਦੀ ਪੈਨਸ਼ਨ ਅਲੱਗ। ਲੋਕ ਤਨਖਾਹ ਨੂੰ ਤਰਸ ਜਾਂਦੇ, ਲੋਕ ਬੁਢਾਪਾ ਪੈਨਸ਼ਨ ਨੂੰ ਤਰਸ ਜਾਂਦੇ ਆ। ਆਉਣ ਸਾਰ ਮੈਂ ਤਾਂ ਆ ਕੇ ਸਿੱਧਾ ਕਹਿਤਾ, ਇੱਕ ਮਿਲੂਗੀ, ਲੈਣੀ ਹੈ ਲਓ, ਨਹੀਂ ਮੈਂ ਇਹਦੇ ਵੀ ਕਾਟਾ ਮਾਰ ਦੂੰ। ਕਹਿੰਦੇ ਚੱਲ ਇਹ ਨਾ, ਇੱਕ ਤਾਂ ਰੱਖ ਲੈ, ਇੱਕ ਤਾਂ ਰੱਖ ਲੈ। ਮੈਂ ਕਿਹਾ ਊਂ ਤਾਂ ਹੱਥ ਬੰਨ੍ਹ ਕੇ ਜਾਂਦੇ ਹੋ ਲੋਕਾਂ 'ਚ, ਸੇਵਾ ਦਾ ਮੌਕਾ ਦਿਓ ਜੀ, ਤੇ ਸੇਵਾ ਦੀ ਪੈਨਸ਼ਨ ਥੋੜੀ ਹੁੰਦੀ ਹੈ। ਸੇਵਾ ਦੀ ਪੈਨਸ਼ਨ ਮਿਲੀ ਕਦੇ? ਊਂ ਤਾਂ ਕਹਿੰਦੇ ਰਾਜ ਨਹੀਂ ਸੇਵਾ, ਊਂ 5-5 ਲੱਖ ਪੈਨਸ਼ਨ ਲੈਣੀਆਂ ਨੇ। ਆਉਣ ਸਾਰ ਕੀਤਾ ਕੰਮ। ਉਦੋਂ ਬਾਅਦ ਇਹਨਾਂ ਨੂੰ ਐ ਲੱਗਿਆ ਵੀ ਇਹ ਤਾਂ ਆਰਾ ਧਰ ਲਿਆ ਨੇ ਤਾਂ ਹੁਣ। ਮੈਂ ਕਿਹਾ ਆ ਜਾਓ ਫਿਰ। ਹੁਣ ਤੱਕ ਅਸੀਂ 11,000 ਏਕੜ ਦੇ ਲਗਭਗ ਜ਼ਮੀਨ ਜਿਹੜੀ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਜਾਂ ਪੋਲੀਟੀਕਲ ਲੀਡਰਾਂ ਦੇ ਕੋਈ ਖਾਸ ਬੰਦਿਆਂ ਤੋਂ ਜਾਂ ਲੀਡਰਾਂ ਤੋਂ ਜਿਹੜੀ ਸ਼ਾਮਲਾਟ ਜ਼ਮੀਨ ਛਡਵਾ ਚੁੱਕੇ ਹਾਂ, 11,000 ਏਕੜ ਦੱਬ ਰੱਖੀ ਜੀ। ਸੋ ਅੱਜ ਹਸਪਤਾਲ ਦਾ ਉਦਘਾਟਨ ਕੀਤਾ, 45 ਬਣਾਉਣੇ ਨੇ, 37 ਮੈਂ ਬਸ ਅਗਲੇ ਆਉਣ ਵਾਲੇ ਦਿਨਾਂ 'ਚ ਹੋਰ ਕਰ ਦਿਆਂਗੇ ਪੂਰੇ। ਬਜਟ ਆਊਗਾ, ਬਜਟ ਦੇ ਵਿੱਚ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਤੇ ਕੋਈ ਭਾਰ ਨਾ ਪਵੇ। ਟੈਕਸ ਜਿੰਨਾ ਤੁਸੀਂ ਦੇ ਹੀ ਜਾਂਦੇ ਹੋ, ਜੇ ਇਹੀ ਟੈਕਸ ਤੁਹਾਨੂੰ ਵਾਪਸ ਮਿਲਣ ਲੱਗ ਜਾਏ, ਉਹ ਵੀ ਬਹੁਤ ਹੈ। ਜਿੰਨਾ ਟੈਕਸ ਤੁਸੀਂ ਦਿੰਦੇ ਹੋ, ਬਸ ਉਹ ਸਹੀ ਤਰੀਕੇ ਨਾਲ ਪਹੁੰਚ ਜੇ, ਪਹੁੰਚ ਕੇ ਲੱਗ ਜੇ ਪਬਲਿਕ ਤੇ। ਐਮਪੀ ਸਾਹਿਬ ਸਾਡੇ, ਉਹਨਾਂ ਦਾ 5 ਕਰੋੜ ਰੁਪਈਆ ਇੱਕ ਸਾਲ ਦਾ ਬਣਦਾ ਹੈ। ਸਾਡੇ ਰਾਜ ਸਭਾ ਦੇ ਐਮਪੀ ਨੇ, ਉਹਨਾਂ ਦਾ 5-5 ਕਰੋੜ ਰੁਪਏ ਇੱਕ ਸਾਲ ਦਾ ਹੈ। ਉਹ ਤਾਂ ਸਾਰੇ ਪੰਜਾਬ 'ਚ ਦੇ ਸਕਦੇ ਨੇ। ਜਿਹੜਾ ਐਮਪੀ ਹੈ ਲੋਕ ਸਭਾ ਦਾ, ਉਹ ਤਾਂ ਆਪਦੇ ਹਲਕੇ 'ਚ ਦੇ ਸਕਦਾ, ਪਰ ਜਿਹੜਾ ਰਾਜ ਸਭਾ, ਉਹ ਸਾਰੇ ਪੰਜਾਬ 'ਚ ਦੇ ਸਕਦਾ। ਸੋ ਅਸੀਂ ਕੋਈ ਐਸੀ ਚੀਜ਼ ਨਹੀਂ ਛੱਡਣੀ ਕਿ ਪੈਸੇ ਕਰਕੇ ਆ ਚੀਜ਼ ਰਹਿ ਗਈ ਤੇ ਲੋਕਾਂ ਨੂੰ ਸਹੂਲਤ ਨਹੀਂ ਮਿਲੀ।
ਇੱਥੇ ਟ੍ਰੈਫਿਕ ਦੀ ਸਮੱਸਿਆ ਹੈ ਕਿਉਂਕਿ ਇਤਿਹਾਸਕ ਸ਼ਹਿਰ ਹੈ, ਵੀਰਵਾਰ ਨੂੰ ਮੇਲੇ ਲੱਗਦੇ ਹੈ ਫਕੀਰਾਂ ਦੇ, ਐਤਵਾਰ ਨੂੰ ਬਹੁਤ ਰਸ਼ ਹੁੰਦਾ ਹੈ, ਲੱਖ ਦੇ ਕਰੀਬ ਬੰਦਾ ਹੁੰਦਾ, ਮੈਨੂੰ ਦੱਸਿਆ ਮੈਡਮ MLA ਸਾਹਿਬਾਂ ਨੇ। ਉਹ ਟ੍ਰੈਫਿਕ ਵਾਸਤੇ ਵੀ ਅਸੀਂ ਟ੍ਰੈਫਿਕ ਪੁਲਿਸ ਖਾਸ ਤੌਰ ਤੇ ਨਾਲ ਉਹਨਾਂ ਨੂੰ ਵਾਹਨ, ਅੱਜ ਵੀ 410 ਸਕੋਰਪੀਓ ਗੱਡੀਆਂ ਤੇ ਦੂਜੀਆਂ ਵੱਡੀਆਂ ਗੱਡੀਆਂ ਫਿਲੌਰ ਦੀ ਅਕੈਡਮੀ 'ਚ ਪੰਜਾਬ ਪੁਲਿਸ ਨੂੰ ਦੇ ਕੇ ਆਏ, ਨਵੀਆਂ SHO ਨੂੰ ਮਿਲਣਗੀਆਂ। ਉਹ ਜਿਹੜੀਆਂ ਗੱਡੀਆਂ ਮਿਲਣਗੀਆਂ, ਜਦੋਂ ਮੈਨੂੰ ਕਹਿੰਦੇ ਜੀ 410 ਗੱਡੀਆਂ ਨੇ, ਮੈਂ ਕਿਹਨੂੰ ਦੇਣੀਆਂ? ਕਹਿੰਦੇ ਪੁਲਿਸ ਨੂੰ। ਮੈਂ ਪੁਲਿਸ ਦੇ ਵਿੱਚੋਂ ਦੱਸੋ ਕਿਹਨੂੰ ਦੇਣੀਆਂ ਨੇ? ਮੈਂ ਕਿਹਾ SHO ਨੂੰ ਦਿਓ ਨਵੀਂ ਗੱਡੀ, ਕਿਉਂਕਿ ਭਜਾਉਣੀ ਤਾਂ ਉਹਨੂੰ ਪੈਂਦੀ ਹੈ ਨਾ ਕਿਸੇ ਨਾ ਕਿਸੇ ਦੇ ਮਗਰ। ਕੋਈ ਸਮਗਲਰ ਆ ਗਿਆ, ਕੋਈ ਗੋਲੀ ਚਲਾ ਕੇ ਭੱਜ ਗਿਆ, ਕੋਈ ਚੈਨੀ ਖੋਹ ਕੇ ਭੱਜ ਗਿਆ, ਗੱਡੀ ਤਾਂ ਉਹਨੂੰ ਭਜਾਉਣੀ ਪਊ ਨਾ SHO ਨੂੰ। ਇਹ ਕੀ ਕਰਦੇ ਸੀ, ਗੱਡੀ ਪਹਿਲਾਂ ਤਾਂ SP ਨੂੰ ਦੇ ਦਿੰਦੇ ਸੀ, ਉਹ ਖਚਰਾ ਜੀ ਖਚਰਾ ਜੀ ਕਰਕੇ DSP ਨੂੰ ਫੜਾ ਦਿੰਦਾ ਸੀ, ਉਹ ਹੋਰ ਰੱਚੜ ਜੀ ਕਰਕੇ ਅੱਗੇ ਥੱਲੇ ਹੋਰ ਛੋਟੇ ਅਫਸਰ ਨੂੰ। ਜਦੋਂ ਤੱਕ SHO ਕੋਲ ਗੱਡੀ ਪਹੁੰਚਦੀ ਸੀ, ਚਾਰ ਬੰਦੇ ਧੱਕਾ ਲਾਉਂਦੇ ਸੀ, ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਮਗਰਲਾ ਬੰਪਰ ਕਿਸੇ ਹੋਰ ਮਾਡਲ ਦਾ, ਉਹ ਪਤਾ ਹੀ ਨਹੀਂ ਲੱਗਦਾ ਕੀ ਹੈ। ਉਹ ਮੈਂ ਕਿਹਾ ਗੱਡੀਆਂ ਨਵੀਆਂ ਇੱਧਰੋਂ ਤਾਹਾਂ ਨੂੰ ਦੇਣੀਆਂ ਸ਼ੁਰੂ ਕਰੋ। ਉਹਨਾਂ ਨੇ ਆਪਦੇ ਆਪਦੀਆਂ ਮੈਂ ਸਮੂਹ ਵਾਸਤੇ ਰੱਖੇ ਹੁੰਦੀਆਂ ਸੀ ਗੱਡੀਆਂ ਵੱਡੇ ਅਫਸਰਾਂ ਨੇ, ਕੋਈ ਜਵਾਕਾਂ ਨੂੰ ਛੱਡਣ ਵਾਸਤੇ ਰੱਖੀ ਹੈ ਗੱਡੀ। ਉਹ ਮੈਂ ਕਿਹਾ ਇਹ ਕੰਮ ਬੰਦ ਕਰੋ, ਥੱਲੇ ਦਿਓ ਜਿੱਥੇ ਪੁਲਿਸ ਨੂੰ ਚਾਹੀਦੀਆਂ। ਅੱਜ 410 ਗੱਡੀਆਂ ਜਿਹੜੀਆਂ ਦੇ ਕੇ ਆਏ ਤਾਂ ਕਿ ਤੁਹਾਡੀ ਜਾਨ ਮਾਲ ਦੀ ਰਾਖੀ ਕਰ ਸਕੀਏ, ਤੁਹਾਨੂੰ ਸੁਖੀ ਜੀਵਨ ਬਤੀਤ ਕਰਨ ਦਾ ਮੌਕਾ ਮਿਲੇ। ਸਰਕਾਰਾਂ ਦਾ ਇਹੀ ਕੰਮ ਹੁੰਦਾ, ਹੋਰ ਕੀ ਹੁੰਦਾ? ਸਰਕਾਰਾਂ ਦਾ ਕੰਮ ਲੁੱਟਣਾ ਥੋੜ੍ਹੀ ਹੁੰਦਾ ਕਿ ਹੁਣ ਮੈਂ ਮੁੱਖ ਮੰਤਰੀ ਬਣ ਗਿਆ, ਲਿਆਓ ਵੀ ਇੱਧਰਲੇ ਪਾਸੇ ਵੀ ਲਿਆਓ ਵੀ ਇੱਧਰਲੇ ਪਾਸੇ ਵੀ ਲਿਆਓ ਵੀ, ਗੱਲ ਨਹੀਂ ਬਾਤ ਨਹੀਂ ਯਾਰ। ਇਹ ਤੋਂ ਪਹਿਲਾਂ ਇੱਦਾਂ ਹੀ ਕਰਦੇ ਰਹੇ ਆ। ਉਹ ਕੈਪਟਨ ਸਾਹਿਬ ਨੇ ਕੁੰਡਾ ਹੀ ਨਹੀਂ ਖੋਲ੍ਹਿਆ, ਉਹਨਾਂ ਨੇ ਮਹਿਲ ਦਾ ਕੁੰਡਾ ਹੀ ਨਹੀਂ ਖੋਲ੍ਹਿਆ 5 ਸਾਲ। ਆਮ ਬੰਦਿਆਂ ਵਾਸਤੇ ਤੱਕ ਛੱਡੋ, ਆਪਦੇ MLA ਵਾਸਤੇ ਨਹੀਂ ਖੋਲ੍ਹਿਆ ਕੁੰਡਾ, ਮਹਿਲ ਦਾ ਅੰਦਰੋਂ ਕੁੰਡਾ ਲਾ ਲਿਆ, ਉਹਨਾਂ ਨੂੰ ਪਤਾ ਵੀ ਨਹੀਂ ਲੱਗਿਆ। 2022 ਚ ਲੋਕਾਂ ਨੇ ਉਸੇ ਮਹਿਲ ਦਾ ਕੁੰਡਾ ਬਾਹਰੋਂ ਲਾਤਾ। ਜਦੋਂ ਕਹਿੰਦੇ ਲੋਕਾਂ ਕੋਲੇ ਜਾਣਾ ਚੱਲੀਏ, ਜਦੋਂ ਕੁੰਡਾ ਖੋਲ੍ਹਣ ਲੱਗੇ ਕਹਿੰਦੇ ਬਾਹਰੋਂ ਬੰਦ ਹੈ, ਕੌਣ ਕਰਕੇ? ਕਹਿੰਦੇ ਲੋਕ ਕਰ ਗਏ। ਤਾਂ ਹੁਣ ਜੇ ਤੁਸੀਂ ਲੋਕਾਂ ਕੋਲ ਨਹੀਂ ਜਾਓਗੇ, ਲੋਕ ਤੁਹਾਡੇ ਕੋਲ ਕਿਉਂ ਆਉਣਗੇ? ਵੀ ਠੇਕਾ ਲਿਆ ਤੁਹਾਡਾ, ਰਜਿਸਟਰੀ ਕਰਾਈ ਹੈ। ਸੋ ਇਸ ਕਰਕੇ ਮੈਂ ਤਾਂ ਇਸ ਗੱਲ ਦਾ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਕਰਦਾ ਸੀ, ਸਿਸਟਮ ਤੇ ਸਟਾਇਰ ਕਰਦਾ ਸੀ ਕਿ ਆਪਣਾ ਸਿਸਟਮ ਜਿਹੜਾ ਠੀਕ ਹੋਣਾ ਚਾਹੀਦਾ। ਸਿਸਟਮ ਠੀਕ ਹੋ ਗਿਆ, ਸਾਰਾ ਕੁਝ ਠੀਕ ਹੋ ਜਾਊਗਾ। ਤੁਹਾਡਾ ਇਲਾਕਾ NRI ਇਲਾਕਾ ਹੈ ਜ਼ਿਆਦਾਤਰ, ਬਹੁਤ ਸਾਰੇ ਲੋਕ ਬਾਹਰ ਮੈਨੂੰ ਮਿਲਦੇ ਵੀ ਨੇ, ਦੋਸਤ ਵੀ ਨੇ, ਬਹੁਤ ਇਲਾਕਾ ਤੁਹਾਡਾ ਬਾਹਰ ਗਿਆ। ਤੁਸੀਂ ਪੁੱਛ ਲਓ ਜਾ ਕੇ ਉੱਥੇ ਕਿਉਂ ਜਾਂਦੇ ਆਪਾਂ, ਕਿਉਂਕਿ ਸਿਸਟਮ ਹੈ ਉਹਨਾਂ ਕੋਲੇ। ਉਹ ਉੱਥੇ ਜਿਹੜਾ ਅਮੀਰ ਹੈ ਉਹਨੂੰ ਵੀ ਰੋਟੀ ਮਿਲਦੀ ਹੈ, ਜਿਹੜਾ ਗਰੀਬ ਹੈ ਉਹਨੂੰ ਵੀ ਉਹਦੇ ਬਰਾਬਰ ਦੀ ਰੋਟੀ ਮਿਲਦੀ ਹੈ। ਉੱਥੇ ਕੰਮ ਕਰਨਾ ਪੈਂਦਾ ਸਭ ਨੂੰ। ਜਦੋਂ ਮਰਜ਼ੀ ਤੁਸੀਂ ਫੋਨ ਕਰ ਲਿਓ, ਕਿੱਥੇ ਹੋ? ਕੰਮ ਤੇ ਆ। ਕਿੱਥੇ ਹੋ? ਕੰਮ ਤੋਂ ਆ ਰਹੇ ਹਾਂ। ਹੁਣ ਕਿੱਥੇ ਹੋ? ਕੰਮ ਤੇ ਜਾ ਰਹੇ ਹਾਂ।
ਸੋ ਇੱਥੇ ਆਪਣੇ ਕੀ ਕਰਤਾ ਸੀ ਹਾਲਾਤ ਇਹਨਾਂ ਨੇ, ਨੌਜਵਾਨਾਂ ਨੂੰ ਮੰਜ਼ਿਲ ਲੈਸ, ਏਮਲੈਸ ਬਣਾਤਾ ਸੀ, ਕੋਈ ਮੰਜ਼ਿਲ ਨਹੀਂ। ਮਤਲਬ ਨੌਜਵਾਨ ਮੁੰਡੇ ਵਧੀਆ ਪੱਗ ਪੁੱਗ ਬੰਨ੍ਹ ਕੇ ਜਾ ਜੇ ਵਧੀਆ ਜੈਲ ਜੁਲ ਲਾ ਲਈ, ਉਹ ਤੋਂ ਬਾਅਦ ਗੱਡੀ ਵੀ ਸਟਾਰਟ ਕਰ ਲਈ, ਗੱਡੀ ਸਟਾਰਟ ਕਰਕੇ ਬੈਕ ਗੇਅਰ ਪਾ ਲਿਆ ਘਰੋਂ, ਬੈਕ ਗੇਅਰ ਪਾ ਕੇ ਕਲੱਚ ਛੱਡਤਾ, ਗੱਡੀ ਬੈਕ ਹੋਣ ਲੱਗੀ, ਉਦੋਂ ਤੱਕ ਪਤਾ ਨਹੀਂ ਹੁੰਦਾ ਸੀ ਵੀ ਜਾਣਾ ਕਿੱਥੇ ਹੈ। ਫਿਰ ਫੋਨ ਕਰਦੇ ਸੀ, ਗੁਰਮੇਲ ਕਿੱਥੇ ਆ? ਇੱਧਰ ਇੱਧਰ ਹੀ ਬੈਠਾ, ਚੱਲ ਮੈਂ ਆਇਆ ਨਾ ਤੇਰੇ ਕਰੀ ਇੱਧਰ। ਉਹ ਆ ਗਿਆ, ਤੂੰ ਕਿੱਥੇ ਹੈ? ਚੱਲੀਏ ਭੂਆ ਦੇ ਮੁੰਡੇ ਦਾ ਵਿਆਹ ਹੈ। ਕਿੱਥੇ? ਕਾਰਡ ਦੇਣ ਜਾਣਾ ਹੈ ਉਧਰ ਸੁਲਤਾਨਪੁਰ ਲੋਧੀ ਕਨੀ, ਚੱਲ ਚੱਲੀਏ, ਚੱਲ ਚੱਲ। ਸੂਰਜ ਛਪਾਉਂਦੇ ਫਿਰਦੇ ਰਹਿੰਦੇ ਸੀ ਬਸ। ਹੁਣ ਅਸੀਂ ਉਹਨਾਂ ਨੂੰ ਨੌਕਰੀਆਂ ਦੇ ਰਹੇ ਹਾਂ। ਕੱਲ੍ਹ ਪਰਸੋਂ ਤੁਸੀਂ ਦੇਖਿਆ ਹੋਣਾ ਸਮਾਗਮ, ਪਰਸੋਂ 457 ਜਿਹੜੀ ਨੌਕਰੀ ਦਿੱਤੀ, ਉਹ ਤੋਂ ਬਾਅਦ 40,000 ਤੋਂ ਵੱਧ ਸਰਕਾਰੀ ਨੌਕਰੀਆਂ ਹੋ ਗਈਆਂ ਜੀ, 40,000। ਕੋਈ ਪਟਵਾਰੀ ਲੱਗ ਗਿਆ, ਕੋਈ SDO ਲੱਗ ਗਿਆ, ਕੋਈ ਪੁਲਿਸ ਦੇ ਵਿੱਚ ਇੰਸਪੈਕਟਰ, ਮੁੰਡੇ ਕੁੜੀਆਂ ਸਭ ਨੂੰ ਨੌਕਰੀ ਮਿਲ ਰਹੀ ਹੈ। ਔਰ ਨੌਕਰੀ ਮਿਲ ਰਹੀ ਹੈ ਸਿਰਫ ਨੰਬਰਾਂ ਤੇ ਆਧਾਰਿਤ, ਕੋਈ ਸਿਫਾਰਿਸ਼ ਨਹੀਂ। ਇੱਕ ਬੰਦਾ ਖੜਾ ਹੋ ਕੇ ਕਹਦੇ ਪੰਜਾਬ ਚੋਂ ਕਿ ਆਹ ਨੌਕਰੀ ਲੈਣ ਲਈ ਮੈਨੂੰ 1 ਰੁਪਿਆ ਦੇਣਾ ਪੈ ਗਿਆ ਜਾਂ ਮੈਨੂੰ ਸਿਫਾਰਿਸ਼ ਲਵਾਉਣੀ ਪੈ ਗਈ, ਨੋ। ਜਾਂ ਕੋਈ ਇਹੋ ਜਿਹਾ ਮੁੰਡਾ ਕੁੜੀ ਹੋ ਜੇ ਕਿ 700 ਨੰਬਰਾਂ ਦਾ ਪੇਪਰ ਸੀ, ਮੇਰੇ 680 ਆਏ ਸੀ, 550 ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਉਹਦਾ ਕਿਸੇ ਮੰਤਰੀ ਨਾਲ ਜਾਂ MLA ਨਾਲ ਪਿਆਰ ਸੀ ਉਹਦੇ ਬਾਪੂ ਦਾ, ਤੇ ਉਹ ਲਵਾ ਗਿਆ ਸਿਫਾਰਿਸ਼ ਨਾਲ। ਨੋ, ਐਦਾਂ ਨਹੀਂ ਹੋਊਗਾ। ਭਾਵੇਂ ਇੱਕ ਘਰ 'ਚ ਤਿੰਨ ਕਰ ਲਓ, ਇੱਕ ਘਰ 'ਚ ਦੋ ਦੋ ਵੀ ਨੌਕਰੀਆਂ ਮਿਲੀਆਂ ਨੇ, ਦੋਨੇ ਭੈਣ ਭਾਈਆਂ ਨੇ ਪੜ੍ਹਾਈ ਕੀਤੀ, ਦੋਨਾਂ ਦਾ ਨਾਮ ਆ ਗਿਆ, ਮੈਰਿਟ 'ਚ ਦੋ ਦੇ ਦੇਣੇ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਇਤਿਹਾਸਿਕ ਧਰਤੀ ਤੇ ਕਿ ਬਹੁਤ ਸਾਰਾ ਸਾਰਾ ਕੁਝ ਦੱਸਤਾ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ। ਸਾਡੇ ਵੱਲੋਂ ਤਾਂ ਕੋਈ ਅਸੀਂ ਕਮੀ ਨਹੀਂ ਰੱਖਾਂਗੇ ਤੁਹਾਡੀ ਸੇਵਾ 'ਚ। ਬਾਕੀ ਤੁਸੀਂ ਕਿਹੜਾ ਕੋਈ ਰੱਖੀ ਹੈ? ਜੇ ਤੁਸੀਂ ਦਿਲ ਖੋਲ ਕੇ ਵੋਟਾਂ ਪਾਈਆਂ ਤਾਂ ਫਿਰ ਸਾਡਾ ਕੰਮ ਵੀ ਤਾਂ ਫਿਰ ਦਿਲ ਖੋਲ ਕੇ ਹੋਣਾ ਚਾਹੀਦਾ। ਇੱਕ ਹੋਰ ਜਿਹੜੀ ਸਕੀਮ ਸ਼ੁਰੂ ਕੀਤੀ ਹੈ, ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਦੁਆਰ। ਮੈਂ ਪਹਿਲੇ ਦਿਨ ਤੋਂ ਕਿਹਾ ਜੀ, ਕਹਿੰਦਾ ਸੀ ਯਾਰ ਵੋਟਾਂ ਤੋਂ ਪਹਿਲਾਂ ਵਾਲੇ ਭਾਸ਼ਣਾਂ 'ਚ ਵੀ ਕਹਿੰਦਾ ਸੀ ਵੀ ਆਹ ਦਫ਼ਤਰਾਂ 'ਚ ਸਾਡੇ ਬਜ਼ੁਰਗ ਜਿਹੜੇ ਖੱਜਲ ਖੁਆਰ ਹੁੰਦੇ ਨੇ, ਖੱਜਲ ਖੁਆਰੀਆਂ ਖਤਮ ਕਰ ਦੂੰਗਾ। ਉੱਥੇ ਜਾ ਕੇ ਧੱਕੇ ਖਾਂਦੇ। ਪਾਤਰ ਸਾਹਿਬ ਦਾ ਸ਼ੇਅਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਪਿੰਡ 'ਚ ਕਹਿੰਦਾ ਕਹਾਉਂਦਾ ਜ਼ਿਮੀਂਦਾਰ ਹੁੰਦਾ, ਸ਼ਹਿਰ ਚ ਆ ਕੇ ਕੁਝ ਚਪੜਾਸੀ ਵੀ ਝਿੜਕ ਦਿੰਦਾ, ਉਹ ਬੁੜਿਆ ਪਿੱਛੇ ਹੋ, ਕਿੱਧਰ ਮੂੰਹ ਚੱਕਿਆ, ਰੋਜ਼ ਆ ਜਾਂਦੇ, ਬੁੱਧਵਾਰ ਨੂੰ ਆਈ, ਸਾਹਿਬ ਹੈ ਨਹੀਂ ਵੀਰਵਾਰ ਨੂੰ ਆਈ। ਉਹ ਬੁੱਧਵਾਰ ਤੇ ਵੀਰਵਾਰ ਆਉਂਦੇ ਹੀ ਨਹੀਂ। ਅਸਲ 'ਚ ਉਹ ਬੁੱਧਵਾਰ ਤੇ ਵੀਰਵਾਰ ਨਹੀਂ ਹੁੰਦੇ, ਅਸਲ 'ਚ ਉਹਨਾਂ ਦਾ ਮਤਲਬ ਹੁੰਦਾ ਬੁੱਧਵਾਰ ਨੂੰ ਆਈ ਤੇ ਕੁਛ ਲਿਆਈ।
ਜੇ ਨਹੀਂ ਲਿਆਂਦਾ ਫਿਰ ਵੀਰਵਾਰ ਨੂੰ ਆਈ, ਪਰ ਕੁਛ ਲਿਆਈ। ਉਹ ਆਈ ਤੇ ਲਿਆਈ ਵਾਲਾ ਕੰਮ ਬੰਦ ਕਰਨ ਲੱਗਿਆ। ਹੁਣ ਤੁਹਾਡੇ ਪਿੰਡਾਂ 'ਚ ਪਿੰਡ ਬੋਲਾਂ ਪਿੱਪਲਾਂ ਥੱਲੇ ਆ ਕੇ ਤੁਹਾਡੀਆਂ ਰਜਿਸਟਰੀਆਂ ਹੋਣਗੀਆਂ, ਤੁਹਾਡੇ ਆਧਾਰ ਕਾਰਡ ਦੇ ਕੰਮ ਹੋਣਗੇ, ਤੁਹਾਡੇ ਜਾਤੀ ਸਰਟੀਫਿਕੇਟ, ਤੁਹਾਡੇ ਜਿਹੜਾ ਕੰਮ ਹੋਊਗਾ ਤੁਹਾਡੇ ਪਿੰਡ 'ਚ ਅਨਾਉਂਸਮੈਂਟ ਕਰਕੇ ਪਹਿਲਾਂ ਅਫਸਰ ਆਉਣਗੇ ਤੁਹਾਡੇ ਆਲੇ ਦੁਆਲੇ। ਮੈਂ ਕਿਹਾ ਵੀ ਕੁਰਸੀਆਂ ਛੱਡੋ। ਮੈਂ ਕਿੰਨੇ ਕੁ ਚਿਰ ਬਹਿਣਾ, ਮੈਂ ਤਾਂ ਤੁਰਿਆ ਹੀ ਰਹਿਣਾ ਰੋਜ਼। ਕੁਰਸੀਆਂ 'ਤੇ ਬੈਠੇ ਰਹਿੰਦੇ ਆ, ਅੱਡੇ ਅੱਡੀਆਂ ਕੁਰਸੀਆਂ ਨੇ, ਚਿੱਟੇ ਰੰਗ ਦੇ ਤੌਲੀਏ ਰੱਖ ਲੈਂਦੇ ਉੱਤੇ, ਤੌਲੀਏ ਪਤਾ ਨਹੀਂ ਕਾਹਦੇ ਵਾਸਤੇ ਰੱਖਦੇ ਆ, ਹਨਾ। ਬੈਠੇ ਰਹਿੰਦੇ ਨੇ ਮਸ ਟਰਨ ਆਇਆ ਜੀ ਚਾਹ, ਟਰਨ ਲਿਆ ਵੀ ਜੂਸ। ਲੋਕ ਤਾਂ ਨਹੀਂ ਹੈਗੇ? ਲੋਕ ਹੈਗੇ ਨੇ। ਫਿਰ ਪਿਛਲੇ ਦਰਵਾਜ਼ੇ ਵੀ ਚੱਲੀਏ, ਚਲੋ ਸ਼ਾਬਾਸ਼। ਲੋਕਾਂ ਨੂੰ ਤਾਂ ਮਿਲਣਾ ਹੀ ਨਹੀਂ। ਇਹ ਕਿਹੜੀ ਗੱਲ ਹੋ ਗਈ ਵੀ ਪਬਲਿਕ ਸਰਵੈਂਟ ਹੋ ਤੁਸੀਂ, ਲੋਕਾਂ ਦੇ ਸੇਵਕ ਹੋ ਤੁਸੀਂ, ਲੋਕਾਂ ਦੇ ਮਾਲਕ ਬਣ ਕੇ ਬਹਿ ਗਏ। ਇਹ ਨਹੀਂ ਹੋ ਸਕਦਾ ਲੋਕਤੰਤਰ 'ਚ। ਸੋ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਤੁਸੀਂ ਦੇਖ ਲਓ, ਆ ਸਾਡੇ ਬੈਠੀ ਸਾਰੀ ਲੀਡਰਸ਼ਿਪ, ਮੈਡਮ ਥਿਆੜਾ ਬੈਠੇ ਨੇ, ਸਾਰੇ ਸਾਡੀ ਟੀਮ ਬੈਠੀ ਹੈ। ਕੋਈ ਲੱਗਦਾ ਤੁਹਾਨੂੰ ਵੀ ਪੋਲੀਟੀਕਲ ਬੈਕਗ੍ਰਾਉਂਡ ਵਾਲਾ ਕੋਈ? ਤੁਹਾਡੇ ਵਰਗੇ ਆ, ਤੁਹਾਡੇ ਘਰਾਂ ਚੋਂ ਨਿਕਲੇ ਆ। ਮੈਨੂੰ ਦੇਖ ਲਓ ਤੁਸੀਂ, ਇੱਕ ਆਮ ਪਿੰਡ ਚੋਂ ਉੱਠ ਕੇ ਕਲਾਕਾਰੀ ਚ ਆ ਕੇ ਤੁਸੀਂ ਬਹੁਤ ਪਿਆਰ ਦਿੱਤਾ। ਜੇ ਮੈਂ ਚਾਹੁੰਦਾ ਪੈਸੇ ਬਹੁਤ ਕਮਾਈ ਜਾਂਦਾ ਉਧਰ, ਮੈਨੂੰ ਕੀ ਲੋੜ ਸੀਗੀ ਪੰਗਾ ਲੈਣ ਦੀ ਉਹਨਾਂ ਨਾਲ? ਪਰ ਫਿਰ ਐਂ ਥੋੜੀ ਹੁੰਦਾ ਕਿ ਆਪਦੀਆਂ ਅੱਖਾਂ ਸਾਹਮਣੇ ਅਸੀਂ ਪੰਜਾਬ ਨੂੰ ਮਰਦਾ ਦੇਖੀ ਜਾਈਏ ਤੇ ਆਪ ਅਸੀਂ ਕਾਮੇਡੀ ਕੈਸਟਾਂ ਕੱਢੀ ਜਾਈਏ। ਹੱਸੂਗਾ ਕਿਵੇਂ? ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਚੁੱਲ੍ਹਿਆਂ ਤੋਂ ਅੱਗ ਬੁਝੀ ਪਈ ਹੈ। ਇਸ ਕਰਕੇ ਆਏ ਪੰਜਾਬ ਦੀ ਰਾਜਨੀਤੀ 'ਚ ਵੀ ਚਲੋ ਜੇ ਇਹ ਨਹੀਂ ਚੱਜ ਦੇ ਨਿਕਲਦੇ, ਚਲੋ ਆਪਾਂ ਹੀ ਕਰਕੇ ਦੇਖ ਲੈਂਦੇ ਹਾਂ। ਜੇ ਇਹ ਚੱਜ ਦੇ ਨਿਕਲੇ ਹੁੰਦੇ, ਅਸੀਂ ਕੀ ਕਰਨ ਆਉਂਦੇ ਇੱਧਰ? Arvindkejriwal IRS ਅਫਸਰ ਹੈ, ਇਨਕਮ ਟੈਕਸ ਦਾ ਕਮਿਸ਼ਨਰ ਹੈ, ਉਹਨਾਂ ਦੀ ਘਰ ਵਾਲੀ ਵੀ IRS ਅਫਸਰ ਹੈ, ਇਨਕਮ ਟੈਕਸ ਦੇ ਕਮਿਸ਼ਨਰ ਨੇ ਦੋਨੇ ਮੀਆਂ ਬੀਬੀ। ਬੜੀ ਵਧੀਆ ਜ਼ਿੰਦਗੀ ਜਿਉਂ ਸਕਦੇ ਸੀ। ਉਹਨੂੰ ਕੀ ਲੋੜ ਸੀ ਇੱਥੇ ਆਲੋਚਨਾ ਕਰਾਉਣ ਦੀ? ਰੋਜ਼ ਗਾਲਾਂ ਕੱਢੀ ਜਾਂਦੇ ਰਹਿੰਦੇ ਉਹਨੂੰ, ਰੋਜ਼ ਈਡੀ ਦੇ ਸੰਮਣ ਆ ਜਾਂਦੇ ਆ। ਉਹਨੂੰ ਕੀ ਲੋੜ ਸੀ? ਲੋੜ ਤਾਂ ਸੀ, ਇਹ ਪਾਰਟੀਆਂ ਚੱਜ ਦੀਆਂ ਨਹੀਂ ਨਿਕਲੀਆਂ। ਇਹਨਾਂ ਨੇ ਬਰਬਾਦ ਕਰਕੇ ਰੱਖਤਾ ਮੁਲਕ ਦਾ, ਭੱਠਾ ਬਿਠਾਤਾ ਇਹਨਾਂ ਨੇ। ਅੰਗਰੇਜ਼ ਓਨਾ ਨਹੀਂ ਲੁੱਟ ਕੇ ਗਏ 200 ਸਾਲ ਜਿੰਨਾ ਸਾਡੇ ਵਾਲੇ 70 ਸਾਲ ਲੁੱਟੀ ਬੈਠੇ ਨੇ। ਅੰਗਰੇਜ਼ ਵੀ ਸ਼ਰਮਿੰਦਾ ਹੋਣਗੇ ਵੀ ਸਾਥੋਂ ਨਹੀਂ ਓਨਾ ਕੰਮ ਹੋਇਆ ਜਿੰਨਾ ਆਪ ਹੀ ਕਰੀ ਜਾਂਦੇ ਇਹ ਆਪਦਾ। ਫਿਰ 23-23 ਸਾਲ ਦੇ ਜਵਾਨ ਆ ਗਦਰੀ ਬਾਬੇ, ਬਿਲਗਾ ਗਦਰੀ ਬਾਬਿਆਂ ਦਾ, ਉਹ ਆਏ ਉੱਥੋਂ ਲੈ ਕੇ ਜਹਾਜ਼ਾਂ ਦੇ ਜਹਾਜ਼ ਭਰ ਕੇ। ਕਾਹਦੇ ਵਾਸਤੇ ਆਏ? ਆਹ ਆਜ਼ਾਦੀ ਲੈਣ ਵਾਸਤੇ ਕਿ ਆ ਕੇ ਇੱਥੇ ਲੁੱਟੀ ਜਾਣਗੇ ਲੋਕਾਂ ਨੂੰ। ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ, ਕਰਤਾਰ ਸਿੰਘ ਸਰਾਭਾ 350 ਏਕੜ ਜ਼ਮੀਨ ਦਾ ਮਾਲਕ ਆ, ਸਰਾਭਾ ਪਿੰਡ ਹੈ ਲੁਧਿਆਣੇ ਦੇ ਜੜ੍ਹਾਂ 'ਚ। ਜੇ ਅੱਜ ਉਹਦੀ ਕੀਮਤ ਲਾਉਣੀ ਹੋਵੇ, ਜ਼ੀਰੋ ਲਿਖਣੀਆਂ, ਜ਼ੀਰੋ ਲਿਖਦੇ ਲਿਖਦੇ ਥੱਕ ਜਾਓਗੇ, ਇੰਨੀ ਕੀਮਤ ਹੈ। ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ ਤੋਂ ਪਾਇਲਟ ਦਾ ਕੋਰਸ ਕਰ ਲਿਆ ਸੀ ਤੇ 19 ਸਾਲ ਦੀ ਉਮਰ 'ਚ ਫਾਂਸੀ ਹੋ ਗਈ। ਐਸ ਕਰਕੇ 19 ਸਾਲ ਦੀ ਉਮਰ 'ਚ ਫਾਂਸੀ ਚੜ੍ਹੇ ਸੀ ਵੀ ਆਹ ਦਿਨ ਦੇਖਣ, ਆਹ ਆਜ਼ਾਦੀ ਦਿਵਾਉਣੀ ਸੀ ਵੀ ਲੋਕਾਂ ਨੂੰ ਤੁਸੀਂ ਲੁੱਟੀ ਜਾਓ। ਤੁਸੀਂ ਕਦੇ ਦਫ਼ਤਰਾਂ 'ਚ ਲੁੱਟ ਲਏ, ਕਦੇ ਕਿਤੇ ਲੁੱਟ ਲਏ, ਸੜਕ ਤੇ ਜਿੱਥੇ ਪੁਲਿਸ ਨੇ ਨਾਕਾ ਲਾਇਆ, ਥਾੜ ਥੱਪੜ ਮਾਰਿਆ ਕੁਛ, ਨਾ ਘਰ ਵਾਲੀ ਹੈ ਨਾਲ ਬੱਚੇ ਨੇ, ਕੋਈ ਨਹੀਂ ਦੇਖਦੇ ਵੀ ਕੋਈ ਕਿਸੇ ਦੀ ਮਾਣ ਇੱਜ਼ਤ ਵੀ ਹੁੰਦਾ ਹੈ।
ਇਹ ਆਜ਼ਾਦੀ ਲੈ ਕੇ ਦਿੱਤੀ ਭਗਤ ਸਿੰਘ ਹੋਰਾਂ ਨੇ ਸਾਨੂੰ। ਇਹ ਬੰਦ ਹੋਊਗਾ, ਲੋਕਾਂ ਦੀ ਇੱਜ਼ਤ ਮਾਣ ਸਤਿਕਾਰ ਸ਼ੁਰੂ ਹੋਊਗਾ। ਪਹਿਲੇ ਦਿਨ ਮੈਂ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜਾ ਹੁਣ ਹੋਇਆ ਨਾ, ਇਹ 92 ਸੀਟਾਂ ਤੁਸੀਂ ਦਿੱਤੀਆਂ ਨੇ, ਤੇ ਇਹ ਹੁਣ ਜਿਹੜੀ ਸਰਕਾਰ ਹੈ ਇਹ ਲੋਕਾਂ ਦੀ ਇੱਜ਼ਤ ਤੇ ਮਾਣ ਸਤਿਕਾਰ ਬਹਾਲ ਕਰੂਗੀ। ਗਰੀਬਾਂ ਦੇ ਸਕੂਲ ਹੀ ਹੋਰ ਨੇ, ਅਮੀਰਾਂ ਦੇ ਸਕੂਲ ਹੋਰ ਨੇ। ਗਰੀਬਾਂ ਦਾ ਸਿਲੇਬਸ ਹੀ ਹੋਰ ਹੈ, ਅਮੀਰਾਂ ਦਾ ਸਿਲੇਬਸ ਹੋਰ ਹੈ। ਗਰੀਬਾਂ ਦੇ ਹਸਪਤਾਲ ਹੋਰ ਨੇ, ਗਰੀਬਾਂ ਦੇ ਹਸਪਤਾਲ ਹੋਰ ਨੇ। ਕੀ ਗੱਲ ਵੀ ਜਿਉਣ ਦਾ ਤਾਂ ਸਾਰਿਆਂ ਨੂੰ ਹੱਕ ਹੈ। ਪੜ੍ਹਾਈ ਤਾਂ ਘੱਟੋ ਘੱਟ ਇੱਕੋ ਜਿਹੀ ਹੋਵੇ। ਮੋਦੀ ਜੀ ਰੋਜ਼ ਕਹਿੰਦੇ ਆ ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਦਿਨ ਐਂ ਵੀ ਕਹਿ ਦਿਓ ਜਨਾਬ ਵਨ ਨੇਸ਼ਨ ਵਨ ਐਜੂਕੇਸ਼ਨ, ਇੱਕੋ ਜਿਹੀ ਪੜ੍ਹਾਈ ਸਾਰੇ ਦੇਸ਼ 'ਚ। ਨੰਬਰ ਘੱਟ ਵੱਧ ਆ ਜਾਣ, ਚਲੋ ਬੱਚੇ ਦੀ ਮਿਹਨਤ ਤੇ ਡਿਪੈਂਡ ਹੈ, ਪਰ ਘੱਟੋ ਘੱਟ ਸਿਲੇਬਸ ਤਾਂ ਇੱਕੋ ਜਿਹਾ ਹੋਵੇ। ਪਰ ਉਹ ਕਿਉਂ ਕਹਿਣ, ਉਹ ਤਾਂ ਆਪ ਨਹੀਂ ਕਦੇ ਐਜੂਕੇਸ਼ਨ ਵਾਲੇ ਪਾਸੇ ਗਏ। ਉਹ ਪੇਪਰ ਕਿਵੇਂ ਦੇਣੇ ਨੇ ਇਹੀ ਸਮਝਾਈ ਜਾਂਦੇ ਹੁੰਦੇ ਨੇ। ਮੈਂ ਕਿਹਾ ਆਪ ਕਦੇ ਦਿੱਤੇ ਸੀ? ਬੱਚਿਆਂ ਨੂੰ ਕਹਿੰਦੇ ਅੱਜ ਮੋਦੀ ਜੀ ਪੇਪਰ ਦੇਣੇ ਸਿਖਾਉਣਗੇ। ਮੈਂ ਕਿਹਾ ਆਪ ਦਿੱਤੇ ਕਦੇ? ਮੈਂ ਤਾਂ ਪਾਰਲੀਮੈਂਟ 'ਚ ਕਹਿਤਾ ਸੀ, ਮੈਂ ਨਹੀਂ, ਮੈਂ ਤਾਂ ਸਿੱਧਾ ਹੀ ਬੋਲਦਾ ਹੁੰਦਾ, ਪਰ ਕੈਸਟਾਂ ਸੀਡੀਆਂ 'ਚ ਵੀ ਐਂ ਬੋਲਦਾ ਸੀ ਮੈਂ ਤਾਂ। ਜਦੋਂ ਹੋਵੇ ਨਾ ਮੈਨੂੰ ਕੋਈ ਡਰ ਹੋਵੇ, ਮੈਂ 1 ਰੁਪਈਆ ਖਾਧਾ ਹੋਵੇ, ਮੈਨੂੰ ਈਡੀ ਦਾ ਡਰ ਹੋਵੇ, ਮੈਨੂੰ ਕੋਈ ਮੇਰੇ ਤੇ ਆਹ ਲਾ ਦੇਣਗੇ ਸੀਬੀਆਈ ਲਾ ਲਓ, ਕੀ ਲਾਉ ਲੱਭੋਗੇ?